ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਮੁਸਲਮਾਨ ਵੀਰ ਸਾਡੇ ਹੱਕ ਦੇ ਵਿੱਚ ਆਏ ਨੇ, ਕਿਸਾਨੀ ਦੇ ਹੱਕ ਦੇ ਵਿੱਚ ਆਏ ਨੇ। ਜੋ ਸਰਕਾਰਾਂ ਦੀਆਂ ਚਾਲਾਂ ਨੇ, ਸਾਨੂੰ ਧਰਮਾਂ ਦੀ ਲੜਾਈ, ਧਰਮਾਂ ਦੇ ਨਾਂ ਤੇ ਸਾਨੂੰ ਲੜਾਇਆ ਜਾਂਦਾ ਹੈ। ਅੱਜ ਵੀਰਾਂ ਵੱਲੋਂ ਇੱਥੇ ਧਰਨੇ ਦੇ ਵਿੱਚ ਪਹੁੰਚ ਕੇ ਅਰਦਾਸ ਕੀਤੀ ਗਈ। ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਮੁਸਲਮਾਨ ਵੀਰ ਸਾਡੇ ਹੱਕ ਦੇ ਵਿੱਚ ਆਏ ਨੇ, ਕਿਸਾਨੀ ਦੇ ਹੱਕ ਦੇ ਵਿੱਚ ਆਏ ਨੇ ਤੇ ਜਿਹੜੀ ਸਾਡੇ ਧਰਮਾਂ ਦੀ ਸਾਂਝ ਹੈ, ਇਹਦੇ ਵਿੱਚ ਅੱਜ ਹੋਰ ਬਲ ਮਿਲਿਆ ਹੈ। ਜੋ ਸਰਕਾਰਾਂ ਦੀਆਂ ਚਾਲਾਂ ਨੇ ਕਿ ਸਾਨੂੰ ਧਰਮਾਂ ਦੀ ਲੜਾਈ, ਧਰਮਾਂ ਦੇ ਨਾਂ ਤੇ ਸਾਨੂੰ ਲੜਾਇਆ ਜਾਂਦਾ ਹੈ। ਅੱਜ ਵੀਰਾਂ ਵੱਲੋਂ ਇੱਥੇ ਧਰਨੇ ਦੇ ਵਿੱਚ ਪਹੁੰਚ ਕੇ ਅਰਦਾਸ ਕੀਤੀ ਗਈ। ਕਿਸਾਨੀ ਮੰਗਾਂ ਨੂੰ ਲੈ ਕੇ ਸਰਕਾਰ ਦੀ ਜਿਹੜੀ ਸਾਡੀ ਸਰਕਾਰ ਕਿਸਾਨਾਂ ਦੀ ਆਪਣੇ ਜਿਹੜੀ ਸਾਡੀਆਂ ਮੰਗਾਂ ਮੰਨੇ। ਸੋ ਇਹਨਾਂ ਵੀਰਾਂ ਵੱਲੋਂ ਅਰਦਾਸ ਕੀਤੀ ਗਈ। ਇਹ ਬੜੀ ਜਿਹੜਾ ਸਾਨੂੰ ਦਿਲ ਨੂੰ ਅੱਜ ਖੁਸ਼ੀ ਮਿਲੀ ਆ ਵੀ ਵੀਰਾਂ ਵੱਲੋਂ ਇੱਥੇ ਸਾਡੀ ਅਰਦਾਸ ਵੀ ਕੀਤੀ ਗਈ ਤੇ ਨਾਲ ਵੀਰਾਂ ਵੱਲੋਂ ਲੰਗਰ ਵੀ ਲੈ ਕੇ ਆਇਆ ਗਿਆ ਤੇ ਵੀਰਾਂ ਵੱਲੋਂ ਅੱਗੇ ਵੀ ਪੂਰਾ ਸਹਿਯੋਗ ਦੇਣ ਦਾ ਸਾਨੂੰ ਵਿਸ਼ਵਾਸ ਦਿਵਾਇਆ ਗਿਆ। ਇਹ ਜਿਹੜੀ ਸਾਡੀ ਏਕਤਾ ਦਾ ਪ੍ਰਤੀਕ ਹੈ, ਜਿਹੜਾ ਅਸੀਂ ਧਰਮਾਂ ਦੇ ਨਾਂ ਤੇ ਸਰਕਾਰਾਂ ਸਾਨੂੰ ਵੰਡਿਆ ਹੈ। ਅੱਜ ਜਿਹੜਾ ਗਰਾਊਂਡ ਤੇ ਜਿਹੜਾ ਅੱਜ ਤਸਵੀਰ ਇਹ ਹੈ ਵੀ ਅਸੀਂ ਸਾਰੇ ਇੱਕ ਹੈ, ਇਹ ਕਿਸਾਨੀ ਦਾ ਧਰਨਾ ਹੈ, ਇਹਦੇ 'ਚ ਹਰੇਕ ਧਰਮ ਸਾਡਾ ਸਾਥ ਦੇ ਰਿਹਾ ਆ ਤੇ ਅੱਗੇ ਵੀ ਜਿਹੜੇ ਇਹ ਸਰਕਾਰਾਂ ਦੀਆਂ ਚਾਲਾਂ ਤੋਂ ਪਾਸੇ ਹਟ ਕੇ ਸਾਡੇ ਨਾਲ ਸਾਰੇ ਵੀਰਾਂ ਵੱਲੋਂ ਆਖਿਆ ਗਿਆ ਵੀ ਅਸੀਂ ਜਿਹੜੀ ਏਕਤਾ ਹੈ ਇਹਨੂੰ ਕਾਇਮ ਰੱਖਾਂਗੇ।
ਖਨੌਰੀ ਬਾਰਡਰ ਤੇ ਅਸੀਂ ਆਪਣੇ ਕਿਸਾਨ ਭਰਾਵਾਂ ਦੇ ਹੱਕ ਦੇ ਵਿੱਚ ਅਸੀਂ ਖੜਨ ਵਾਸਤੇ, ਉਹਨਾਂ ਦਾ ਸਮਰਥਨ ਦੇਣ ਵਾਸਤੇ ਪਹੁੰਚੇ ਹਾਂ। ਅਸਲੀ ਮੁਸਲਿਮ ਭਾਈਚਾਰਾ ਇਹਨਾਂ ਦੇ ਲਈ ਸਾਡੇ ਕਿਸਾਨ ਭਰਾਵਾਂ ਦੀ ਅਰਦਾਸ ਕਰਦੇ ਹਾਂ ਕਿ ਜਿਹੜਾ ਇਹਨਾਂ ਦੇ ਹੱਕੀ ਮੰਗਾਂ ਨੇ, ਉਹਨਾਂ ਨੂੰ ਜਿਹੜੀ ਸੈਂਟਰ ਦੀ ਜ਼ਾਲਮ ਸਰਕਾਰ ਆ, ਉਹ ਪੂਰਾ ਕਰੇ ਤੇ ਇਹਨਾਂ ਨੂੰ ਬਣਦੇ ਹੱਕ ਦਿੱਤੇ ਜਾਣ। ਇਸ ਦੇ ਲਈ ਅਸੀਂ ਇਹਨਾਂ ਦਾ ਪੂਰਾ ਸਾਥ ਦੇਵਾਂਗੇ ਤੇ ਜਿੱਥੇ ਵੀ ਹੋ ਸਕੇ ਇਹਨਾਂ ਦੇ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਜਿਸ ਤਰ੍ਹਾਂ ਆ ਪਹਿਲਾਂ ਦੀ ਪਿਛਲੇ ਇਤਿਹਾਸ ਤੋਂ ਅਸੀਂ ਦੇਖ ਲਈਏ, ਜਿਸ ਤਰ੍ਹਾਂ ਨਵਾਬ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ 'ਚ ਹਾਂ ਦਾ ਨਾਅਰਾ ਮਾਰਿਆ ਸੀ, ਉਸੇ ਤਰ੍ਹਾਂ ਅਸੀਂ ਮੁਸਲਿਮ ਭਾਈਚਾਰਾ ਕਿਸਾਨਾਂ ਦੇ ਵੀ ਹਾਂ ਦਾ ਹਾਂ ਨਾਅਰਾ ਮਾਰ ਕੇ ਅਸੀਂ ਇਹਨਾਂ ਦੇ ਹਾਂ ਨਾਅਰੇ ਨੂੰ ਏਕਤਾ, ਜਿਹੜੇ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਨੂੰ ਹੋਰ ਵੀ।